ਗੁਰਬਾਣੀ ਅੰਦਰ ਦਰਜ ਫ਼ਾਰਸੀ ਸ਼ਬਦਾਵਲੀ ਬਾਰੇ ਖਾਸ ਜਾਣਕਾਰੀ। ਅੰਗਰੇਜ਼ੀ, ਚੀਨੀ ਤੇ ਫਰਾਂਸੀਸੀ ਭਾਸ਼ਾ ਦੇ ਵਾਂਗ ਹੀ ਫਾਰਸੀ ਵੀ ਬਹੁਕੇਂਦਰਿਕ ਭਾਸ਼ਾ ਹੈ, ਯਾਨੀ ਵੱਖ-ਵੱਖ ਮੁਲਕਾਂ ਦੇ ਵਿੱਚ ਬੋਲੀ ਜਾਂਦੀ ਹੈ। ਅਰਬੀ ਭਾਸ਼ਾ ਵਾਂਗ ਹੀ ਇੱਕ ਪੁਰਾਤਨ ਭਾਸ਼ਾ ਹੈ ਤੇ ਮੌਜੂਦਾ ਯਾਨੀ ਕਿ ਆਧੁਨਿਕ ਯੁੱਗ ਦੀ ਫਾਰਸੀ ਦੀ ਸ਼ੁਰੂਆਤ ਨੌਵੀਂ ਸਦੀ ਵਿੱਚ ਹੋਈ ਸੀ। ਇਸ ਦਾ ਮੂਲ ਈਰਾਨ ਦੇ ਨਾਲ ਜੁੜਦਾ ਹੈ, ਕਿਉਂਕਿ ਈਰਾਨ ਦਾ ਪਹਿਲਾ ਨਾਂ ਫਾਰਸ ਸੀ, ਜਿਸ ਤੋਂ ਇਸ ਭਾਸ਼ਾ ਦਾ ਇਹ ਨਾਂ ਪਿਆ। ਪਾਰਸੀ ਤੇ ਪਰਸ਼ੀਅਨ ਵੀ ਇਸੇ ਭਾਸ਼ਾ ਦੇ ਨਾਂ ਨੇ। ਇਸਲਾਮੀ ਮੁਲਕਾਂ ਦੇ ਵਿੱਚ ਅਰਬੀ ਤੋਂ ਬਾਅਦ ਫਾਰਸੀ ਸਭ ਤੋਂ ਵੱਧ ਪ੍ਰਚਲਿਤ ਭਾਸ਼ਾ ਹੈ ਤੇ ਭਾਰਤ ਦੇ ਵਿੱਚ ਅੰਗਰੇਜ਼ਾਂ ਤੋਂ ਪਹਿਲਾਂ ਉੱਤਰੀ ਭਾਰਤ ਦੀ ਇਹ ਸਰਕਾਰੀ ਭਾਸ਼ਾ ਰਹੀ ਹੈ। ਦਸਵੇਂ ਹਜ਼ੂਰ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਇਤਿਹਾਸਕ ਰਚਨਾ ਜ਼ਫਰਨਾਮਾ ਫਾਰਸੀ ਭਾਸ਼ਾ ਵਿੱਚ ਲਿਖਿਆ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਉਦਾਹਰਣ ਲੈਂਦੇ ਹਾਂ, ਪੰਚਮ ਪਾਤਸ਼ਾਹ ਜੀ ਦੀ ਤਿਲੰਗ ਰਾਗ 'ਚ ਰਚਨਾ ਖਾਕ ਨੂਰ ਕਰਦੰ ਆਲਮ ਦੁਨੀਆਏ, ਇਹ ਫਾਰਸੀ ਭਾਸ਼ਾ 'ਚ ਹੈ। ਇਸੇ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਰਚਨਾਵਾਂ ਨੇ ਤੇ ਇਸੇ ਤਰ੍ਹਾਂ ਹੀ ਭਗਤ ਸਾਹਿਬਾਨ ਭਗਤ ਨਾਮਦੇਵ ਜੀ, ਕਬੀਰ ਜੀ ਤੇ ਫਰੀਦ ਜੀ ਦੀਆਂ ਰਚਨਾਵਾਂ 'ਚ ਫਾਰਸੀ ਸ਼ਬਦਾਵਲੀ ਦਾ ਭਰਪੂਰ ਉਪਯੋਗ ਦੇਖਣ ਨੂੰ ਮਿਲਦਾ ਹੈ। ਸੰਬੰਧਿਤ ਲਫ਼ਜ਼ਾਂ ਦੇ ਕੁਝ ਪ੍ਰਮਾਣ ਲੈਂਦੇ ਹਾਂ, ਜਿਵੇਂ ਕਿ ਖੁਸ਼ੀ, ਦਿਲ, ਰੋਜ਼, ਖੂਬ, ਜ਼ਿਮੀ, ਨਿਸ਼ਾਨ, ਸ਼ਾਬਾਸ਼, ਅਰਜ਼, ਬਾਜ਼ੀ, ਦਰਵਾਜ਼ਾ, ਸ਼ਾਹ, ਲਸ਼ਕਰ, ਯਕ, ਗੋਸ਼, ਗੁਫਤਮ, ਪੇਸ਼, ਜ਼ਨ, ਪਿਸਰ, ਪਦਰ, ਬਿਰਾਦਰਾਂ ਆਦਿ।